ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ ਕਿਸਾਨਾਂ ਨੂੰ ਲੈ ਕੇ, ਜਿਹੜਾ ਕੱਲ੍ਹ ਸੰਗਰੂਰ ਦੇ ਵਿੱਚ, ਅੱਜ ਦਿੜਬੇ ਦੇ ਵਿੱਚ ਤੇ ਕੱਲ੍ਹ ਸੰਗਰੂਰ ਦੇ ਵਿੱਚ ਜਦੋਂ ਕਿਸਾਨ ਇਕੱਠੇ ਹੁੰਦੇ ਆ ਤੇ ਇੱਕ ਪਾਸੇ ਇਹਨਾਂ ਦੇ ਕਿਸਾਨ ਆਗੂ ਜਿਹੜੇ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਆ, ਕੁੱਟਮਾਰ ਵੀ ਹੁੰਦੀ ਆ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਆ, ਲਾਠੀ ਚਾਰਜ ਕੀਤੀ ਜਾਂਦੀ। ਤਾਂ ਹੁਣ ਜਿਹੜੇ ਕਿਸਾਨ ਆ, ਫਿਰ ਤੋਂ ਬਈ ਆਪਾਂ ਕਹਿ ਦਈਏ ਪਹਿਲਾ ਅੰਦੋਲਨ ਬਹੁਤ ਲੰਬਾ ਚੱਲਿਆ, ਜਦੋਂ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਇੱਥੇ ਕਰੋੜਾਂ ਦੀ ਗਿਣਤੀ 'ਚ ਪਹਿਲਾਂ ਲੰਬੇ ਅੰਦੋਲਨ ਪਹਿਲੇ ਨੰਬਰ ਤੇ ਤਾਂ ਹਰਾਇਆ ਸੀ ਜਿਹੜਾ ਕਿ ਮੋਦੀ ਨੂੰ, ਤੇ ਮੋਦੀ ਨੇ ਉਹ ਮੰਗਾਂ ਮੰਨ ਲਈਆਂ ਸੀ ਵੀ ਜੀ ਮੈਨੂੰ ਮਨਜ਼ੂਰ ਆ। ਫਿਰ ਤੋਂ ਜਦੋਂ ਉਹਨਾਂ ਨੇ ਇਨਕਾਰ ਕਰਤਾ, ਫਿਰ ਇੱਕ ਕਿਸਾਨਾਂ ਨਾਲ ਬਹੁਤ ਵੱਡਾ ਧੋਖਾ ਹੁੰਦਾ, ਫਿਰ ਤੋਂ ਅੰਦੋਲਨ ਸ਼ੁਰੂ ਹੋ ਜਾਂਦਾ। ਉਸ ਅੰਦੋਲਨ ਤੋਂ ਬਾਅਦ ਸਰਕਾਰ ਨੇ ਫਿਰ ਇੱਕ ਬਹੁਤ ਵੱਡੀ ਚਾਲ ਖੇਡੀ ਆ, ਸਾਰਿਆਂ ਨੂੰ ਪਤਾ। ਨਾ ਬਜ਼ੁਰਗ ਦੇਖੇ, ਨਾ ਉਹਨਾਂ ਨੇ, ਨਾ ਮਾਵਾਂ ਦੇਖੀਆਂ, ਨਾ ਭੈਣਾਂ ਦੇਖੀਆਂ, ਜਦੋਂ ਜੀ ਕਰਦਾ ਹਰ ਕਿਸੇ ਦੇ ਲਾਠੀ ਚਾਰਜ, ਅੱਥਰੂ ਗੈਸ ਦੇ ਗੋਲੇ। ਪਤਾ ਨਹੀਂ ਕਿੰਨੇ ਕੁ ਬਜ਼ੁਰਗ ਜਿਹੜੇ ਜਿਨ੍ਹਾਂ ਦਾ ਹੁਣ ਆਰਾਮ ਕਰਨ ਦਾ ਸਮਾਂ, ਉਹਨਾਂ ਦੇ ਸੱਟਾਂ ਫੇਟਾਂ ਵੱਜ ਰਹੀਆਂ, ਕਈ ਮੌਤਾਂ ਵੀ ਹੋ ਗਈਆਂ ਸੀ ਸ਼ੰਭੂ ਤੇ ਖਨੌਰੀ ਬਾਰਡਰ। ਤਾਂ ਉਹਨਾਂ ਦਾ ਜ਼ਿੰਮੇਵਾਰ ਕੌਣ ਆ? ਤਾਂ ਹੁਣ ਮੈਂ ਇਹ ਕਹੂੰਗਾ, ਸਰਕਾਰ ਚਾਹੇ ਪੰਜਾਬ ਦੇ ਵਿੱਚ ਤੇ ਚਾਹੇ ਸੈਂਟਰ ਆ ਗਈ, ਅੰਜਾਮ ਤਾਂ ਹੁਣ ਜੇ ਕਿਸੇ ਦਾ ਕੋਈ ਅੰਦੋਲਨ ਦੇ ਵਿੱਚ ਕਿਸੇ ਦੀ ਮੌਤ ਹੁੰਦੀ ਹੈ ਤਾਂ ਉਹਦਾ ਸਰਕਾਰ 'ਤੇ ਹੀ ਲੱਗੂ ਦੋਸ਼, ਕਿਉਂਕਿ ਲੜਾਈਆਂ ਸਰਕਾਰਾਂ ਨਾਲ ਸ਼ੁਰੂ ਤੋਂ ਚੱਲਦੀਆਂ ਆਈਆਂ। ਤਾਂ ਮੰਗਾਂ ਜਿਹੜੀਆਂ ਇਹਨਾਂ ਦੀਆਂ ਪਹਿਲਾਂ ਕਹਿ ਦਿੰਦੇ ਆ ਜੀ ਹਾਂਜੀ ਸਾਨੂੰ ਮਨਜ਼ੂਰ ਆ, ਜਦੋਂ ਵੋਟਾਂ ਦਾ ਸਮਾਂ ਆਉਂਦਾ ਲੈਣ ਦੇ ਬਾਰੇ ਕਹਿੰਦੇ ਆ ਮਨਜ਼ੂਰ ਆ, ਬਾਅਦ ਦੇ ਵਿੱਚ ਫਿਰ ਆਪਣੇ ਵਾਅਦਿਆਂ ਤੋਂ ਵੋਟਾਂ ਲੈ ਕੇ ਉਦੋਂ ਬਾਅਦ ਤੁਸੀਂ ਕੌਣ ਤੇ ਅਸੀਂ ਕੌਣ, ਇਹ ਫੇਰ ਤੋਂ ਮਾਮਲਾ। ਲੜਾਈ ਸ਼ੁਰੂ ਤੋਂ ਇਹੀ ਚੱਲਦੀ ਆਉਂਦੀ ਹੈ ਸਰਕਾਰਾਂ ਨਾਲ, ਪਰ ਇਹੋ ਜਿਹੀਆਂ ਸਰਕਾਰਾਂ ਅਸੀਂ ਨਹੀਂ ਦੇਖੀਆਂ ਵੀ ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲਾਹ ਦੇਣ, ਪੱਗਾਂ ਪੈਰਾਂ 'ਚ ਰੋਲ ਦੇਣ, ਦੂਰੋਂ ਖੜ੍ਹ ਕੇ ਆਪ ਸੇਫਟੀ ਦੇ ਵਿੱਚ ਹੁੰਦੇ ਆ ਪੁਲਿਸ, ਸਾਰੀ ਪੁਲਿਸ ਸੇਫਟੀ ਦੇ ਵਿੱਚ ਹੁੰਦੀ ਆ ਤੇ ਕਿਸਾਨ ਨਿਹੱਥੇ ਹੁੰਦੇ ਆ, ਤੇ ਜਿਨ੍ਹਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ, ਰਬੜ ਦਾ ਰੌਂਦ ਆ ਉਹ, ਜੇ ਕਿਸੇ ਦੇ ਵੱਜ ਜੇ ਪਲਾਸਟਿਕ ਦੀ ਗੋਲੀ, ਉਹ ਵੀ ਮਾਰੇ ਆ, ਅੱਥਰੂ ਗੈਸ ਦੇ ਗੋਲੇ ਵੀ ਸੱਟੇ ਆ। ਜਦੋਂ ਸ਼ੰਭੂ ਤੇ ਖਨੌਰੀ ਬਹੁਤੇ ਜ਼ਿਆਦਾ ਦੇ ਕਈ ਵਾਰੀ ਫੱਟੜ ਵੀ ਹੋਏ ਆ। ਅੱਜ ਇੱਕ ਬਜ਼ੁਰਗ ਹੁਣ 5 ਮਿੰਟ ਪਹਿਲਾਂ ਮੈਂ ਵੀਡੀਓ ਸੁਣੀ ਜਾਂਦਾ ਸੀ, ਅੰਦੋਲਨ ਫਿਰ ਤੋਂ ਸ਼ੁਰੂ ਹੋ ਗਿਆ ਸਮਝ ਲਓ, ਕਿਉਂਕਿ ਇਹ ਆਪਾਂ ਇਸ ਕਰਕੇ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਜਿੱਥੇ ਨੱਥ ਪਾਉਣੀ ਆ, ਜਿਹੜੇ ਕੰਮਾਂ ਨੂੰ ਰੋਕਣਾ ਉੱਥੇ ਰੋਕ ਲਓ।
ਨਾ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਸੈਂਟਰ ਚੰਗੀ ਹੈ ਸਰਕਾਰ, ਨਾ ਇਹ ਕਹਿੰਦੇ ਆ ਪੰਜਾਬ ਚੰਗੀ ਹੈ। ਸਰਕਾਰਾਂ ਦੋਨੇ ਕੁੱਤੀਆਂ ਗੀਆਂ, ਕਿਉਂਕਿ ਦਿਲ ਉਦੋਂ ਦੁਖਦਾ ਜਦੋਂ ਬਈ ਸ਼ਰੇਆਮ ਧੱਕਾ ਹੋਣ ਲੱਗ ਜਾਂਦਾ ਗਾ। ਹੁਣ ਬਜ਼ੁਰਗ ਜਿਹੜੇ ਸਾਡੇ ਮਾਂ ਪਿਓਆਂ ਸਮਾਨ ਅਤੇ ਮਾਤਾ ਸਾਡੀਆਂ ਜਿਹੜੀਆਂ ਮਾਵਾਂ ਸਮਾਨ, ਨਾ ਇਹ 80-80 ਸਾਲ, 85-85 ਸਾਲ ਦਿਆਂ ਨੂੰ ਜੇਲ੍ਹਾਂ ਦਿਖਾਤੀਆਂ ਆ ਪਿਛਲੇ ਸਾਲ 'ਚ, ਤੁਸੀਂ ਜਾਣਦੇ ਹੋ ਸਾਰੇ, ਜਦੋਂ ਸਾਰਿਆਂ ਨੂੰ ਗ੍ਰਿਫਤਾਰ ਕਰਦੇ ਆ ਇਹ ਜਿੰਨੇ ਵੀ ਵਿੱਚ ਬੁੜੀਆਂ ਬਜ਼ੁਰਗ ਆ। ਖਨੌਰੀ ਸ਼ੰਭੂ ਬਾਰਡਰ ਇੱਥੇ ਤਹਿਸ ਮਹਿਸ ਕਰਤਾ ਸੀਗਾ, ਬੁਲਡੋਜ਼ਰ ਫੇਰਤੇ ਸੀ, ਟਰਾਲੀਆਂ ਟਰੂਲੀਆਂ, ਕੋਈ ਕਿਤੇ ਕਿਸੇ ਦਾ ਸਮਾਨ ਕਿਤੇ। ਤਾਂ ਬਈ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਫਿਰ ਤੋਂ ਉਹ ਹਾਲ ਹੋਇਆ। ਅਤੇ ਹੁਣ ਜਿਹੜਾ ਕੱਲ੍ਹ ਸੰਗਰੂਰ ਦੇ ਵਿੱਚ, ਅੱਜ ਦਿੜਬੇ ਦੇ ਵਿੱਚ ਬਹੁਤ ਵੱਡਾ ਇਕੱਠ ਕਰਿਆ ਗਾ। ਜਿਹੜੇ ਇਹਨਾਂ ਦੇ ਆਗੂ ਹੁੰਦੇ ਆ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਆ। ਅਤੇ ਹੁਣ ਬਜ਼ੁਰਗ ਜਿਹਨੂੰ ਦੇਖ ਕੇ ਹੁਣ ਉਹ ਕਹਿ ਰਿਹਾ ਵੀ ਮੇਰੇ ਸੱਟਾਂ ਫੇਟਾਂ ਵੱਜੀਆਂ ਹੋਈਆਂ, ਬਾਂਹ ਇੱਧਰੋਂ ਬਾਂਹ ਟੁੱਟੀ ਆ, ਪਤਾ ਨਹੀਂ ਉਤਰੀ ਆ, ਪੱਟੀਆਂ ਕਰਾ ਕੇ ਫਿਰ ਵੀ ਆ ਗਿਆ ਵਾਪਸ। ਉਹ ਵੀਡੀਓ ਸੁਣ ਕੇ ਮੈਂ ਤਾਂ ਦਿਲ ਖੌਲਦਾ ਬਈ ਪੰਜਾਬ ਦੇ ਵੀ ਆਹ ਹਾਲਾਤ ਹੋ ਰਹੇ ਆ। ਅਤੇ ਮੈਂ ਕੱਲ੍ਹ ਵੀਡੀਓ ਵੀ ਦੇਖੀ ਆ, ਅੱਥਰੂ ਗੈਸ ਦੇ ਗੋਲੇ ਪਾ ਕੇ ਉਹਦੇ 'ਚ ਰਫਲ ਜਿਹੀ 'ਚ ਤਾਂ ਇਹ ਸੁੱਟਦੇ ਆ। ਹੁਣ ਇਹ ਨਹੀਂ ਪਤਾ ਕਿਸੇ ਦੇ ਮੂੰਹ 'ਤੇ ਵੱਜੇ ਜਾਂ ਕਦੇ ਕਿਸੇ ਦੇ ਬਈ ਜਾਨ ਵੀ ਜਾ ਸਕਦੀ ਆ, ਇਹਨਾਂ ਨੂੰ ਕੋਈ ਮਤਲਬ ਨਹੀਂ। ਸਹੀ ਤਰੀਕੇ ਨਾਲ ਜੇ ਧਰਨਾ ਲਾਉਂਦੇ ਆ, ਉਹ ਪਹਿਲਾਂ ਸ਼ੁਰੂ ਤੋਂ ਹੀ ਲੱਗਦੇ ਆਉਂਦੇ ਆ। ਜਿਹੜਾ ਧੱਕਾ ਕਰਨਾ ਇਹ ਤਾਂ ਗਲਤ ਆ, ਕਿਉਂਕਿ ਇੱਥੇ ਸਾਡੇ ਬਜ਼ੁਰਗ ਜਿਨ੍ਹਾਂ ਦਾ ਆਰਾਮ ਕਰਨ ਦਾ ਸਮਾਂ ਉਹ ਬੈਠੇ ਆ ਮੂਹਰੇ। ਤਾਂ ਇਹ ਸਰਕਾਰਾਂ ਦਾ ਬਈ ਸ਼ਰੇਆਮ ਜਿਹੜਾ ਸ਼ਰੇਆਮ ਧੱਕਾ ਗਾ। ਇਹ ਸਾਡੇ ਪੰਜਾਬ ਦੇ ਲੋਕ ਫਿਰ ਵੀ ਨਹੀਂ ਮੰਨਦੇ, ਵੋਟਾਂ ਤਾਂ ਫਿਰ ਵੀ ਇਹਨਾਂ ਨੂੰ ਪਾਉਣੀਆਂ ਹੁੰਦੀਆਂ, ਕਿਉਂਕਿ ਇੱਕ ਪਾਸੇ ਸੀਐਮ ਭਗਵੰਤ ਮਾਨ ਨੇ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਇੱਕ ਐਕਸ਼ਨ ਕਰਿਆ ਸੀ ਵੀ ਜਿੰਨੇ ਵੀ ਨਸ਼ਾ ਤਸਕਰ ਆ ਜੀ ਇਹਨਾਂ ਨੂੰ ਜੇਲ੍ਹਾਂ 'ਚ ਸੁੱਟਾਂਗੇ ਜੀ, ਗੈਂਗਸਟਰਾਂ 'ਤੇ ਵੀ ਕਾਬੂ ਕਹਿੰਦੇ ਆ ਪਾਵਾਂਗੇ। ਆਹ ਹੁਣ ਗੋਲਡੀ ਬਰਾੜ ਦੇ ਮਾਂ ਪਿਓ ਨੂੰ ਗ੍ਰਿਫਤਾਰ ਕੀਤਾ, ਫਿਰ ਗੋਲਡੀ ਬਰਾੜ ਨੇ ਸਿੱਧੀ ਚੇਤਾਵਨੀ ਦਿੱਤੀ, ਚੰਡੀਗੜ੍ਹ ਦੇ ਵਿੱਚ ਇੱਕ ਮੁੰਡਾ ਵੀ ਮਰਵਾਤਾ ਸੀਗਾ। ਜਿੱਥੇ ਇਹਨਾਂ ਦਾ ਜ਼ੋਰ ਨਹੀਂ ਚੱਲਦਾ ਉੱਥੇ ਤਾਂ ਇਹ ਕਰਦੇ ਨਹੀਂ ਕੁਛ, ਇੱਥੇ ਜ਼ੋਰ ਚਲਾਉਣ ਗੈਂਗਸਟਰਾਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਬੈਠੇ ਆ ਕ੍ਰਾਈਮ ਕਰ ਰਹੇ ਆ, ਸ਼ਰੇਆਮ ਬੰਦਾ ਮਾਰ ਕੇ ਪੋਸਟ ਪਾਉਂਦੇ ਅਸੀਂ ਮਾਰਿਆ ਜੀ, ਉਹਨਾਂ ਉੱਥੋਂ ਤਾਂ ਫੜੀਦਾ ਨਹੀਂ ਕੁਛ ਇਹਨਾਂ ਤੋਂ, ਉੱਥੇ ਤਾਂ ਕੁਛ ਹੁੰਦਾ ਨਹੀਂ। ਸਰਕਾਰਾਂ ਨੂੰ ਆਹ ਬਜ਼ੁਰਗ ਦਿਸ ਗਏ ਕਿਉਂਕਿ ਆਪਣੇ ਹੱਕ ਮੰਗ ਰਹੇ ਆ। ਜਾ ਕੇ ਸਿੱਧੀ ਗੱਲ ਕਰੋ, ਹਿੱਕ 'ਚ ਵੱਜੋ, ਜਾ ਕੇ ਸਾਹਮਣੇ ਹੋ ਜਾਓ। ਇਹ ਤਾਂ ਕੋਈ ਗੱਲ ਨਹੀਂ ਬਣੀ ਵੀ ਪੁਲਿਸ ਅਫਸਰ ਵੀ ਮਜਬੂਰ ਹੁੰਦੇ ਆ, ਉਹਨਾਂ ਨੂੰ ਆਰਡਰ ਹੁੰਦਾ ਵੀ ਚੱਕ ਦਿਓ ਕੰਮ, ਸੁੱਟ ਦਿਓ ਅੱਥਰੂ ਗੈਸ ਦੇ ਗੋਲੇ। ਆਪ ਜਦੋਂ ਪਿਛਲੀ ਵਾਰ ਅੰਦੋਲਨ ਦੇ ਵਿੱਚ ਗੁਰੂ ਘਰ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਡਿੱਗੇ ਆ, ਜਿੱਥੇ ਗੁਰੂ ਗ੍ਰੰਥ ਸਾਹਿਬ ਪਿਆ ਸੀ ਉੱਥੇ ਕਿੰਨੀਆਂ ਬੇਅਦਬੀਆਂ ਹੋ ਜਾਂਦੀਆਂ। ਤਾਂ ਬਈ ਇਹ ਗੱਲਾਂ ਨੂੰ ਲੈ ਕੇ ਉਦੋਂ ਮਨ ਦੁਖੀ ਹੁੰਦਾ ਵੀ ਸਾਡਾ ਪੰਜਾਬ ਪੰਜਾਬ 'ਚ ਕਤਲੇਆਮ ਹੋ ਰਿਹਾ, ਗੈਂਗਸਟਰਵਾਦ ਵੱਧ ਗਿਆ, ਨਸ਼ਾ ਇਹ ਕਹਿੰਦੇ ਆ ਰੋਕਤਾ ਜੀ, ਰੋਕਤਾ ਜੀ, ਨਹੀਂ ਰੁਕਿਆ। ਆਮ ਲੋਕਾਂ ਨਾਲੋਂ ਜ਼ਿਆਦਾ ਵੱਡੇ ਵੱਡੇ ਪੁਲਿਸ ਅਫਸਰ ਫੜੇ ਜਾਂਦੇ ਆ ਤੇ ਹਜੇ ਪਤਾ ਨਹੀਂ ਹਜੇ ਹੋਰ ਕਿੰਨਾ ਕੁ ਇਹੋ ਜਿਹੀਆਂ ਗੱਲਾਂ ਦੇਖਣੀਆਂ ਬਾਕੀ ਆ। ਦੂਜੇ ਤੀਜੇ ਦਿਨ ਪੰਜਾਬ ਦੇ ਵਿੱਚ ਕਿਤੇ ਕਤਲ ਹੋ ਜਾਂਦਾ ਆ। ਕੱਲ੍ਹ ਫਿਰ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਸੀਗਾ, ਲੱਕੀ ਓਬਰਾਏ ਸ਼ਾਇਦ, ਹਾਂ ਲੱਕੀ ਓਬਰਾਏ, ਜਲੰਧਰ ਦੇ ਵਿੱਚ ਗੁਰਦੁਆਰੇ ਦੇ ਵਿੱਚ ਹਰ ਰੋਜ਼ ਮੱਥਾ ਟੇਕਣ ਜਾਂਦਾ ਸੀ ਤੇ ਉਹਦੇ ਗੋਲੀਆਂ ਮਾਰ ਕੇ ਤਾੜ ਤਾੜ ਕਤਲ ਕਰ ਦਿੱਤਾ ਜਾਂਦਾ ਉਹਦਾ। ਉਦੋਂ ਬਾਅਦ ਕਹਿੰਦੇ ਜੀ ਜਾਂਚ ਕਰ ਰਹੇ ਹਾਂ। ਹੁਣ ਇਹ ਨਹੀਂ ਪਤਾ ਕੌਣ ਕਰ ਗਿਆ, ਜਾਂਚ ਕਰ ਰਹੇ ਆ। ਬਾਅਦ ਦੇ ਵਿੱਚ ਸਿਰਫ ਸਵਾਲ ਇਹੀ ਹੁੰਦਾ, ਗ੍ਰਿਫਤਾਰ ਕਰਕੇ ਜੇਲ੍ਹ ਸੁੱਟਾਂਗੇ ਜੀ, ਕੜੀ ਤੋਂ ਕੜੀ ਸਜ਼ਾ। ਪਰ ਪੰਜਾਬ ਦੇ ਵਿੱਚ ਗੈਂਗਸਟਰ ਆ ਜਿਹੜਾ, ਗੈਂਗਸਟਰਵਾਦ, ਨਸ਼ਾ ਹਾਲੇ ਤੱਕ ਸਭ ਕੁਝ ਇਹੀ ਚੱਲੀ ਜਾਂਦਾ। ਯੁੱਧ ਨਸ਼ਾ ਵਿਰੁੱਧ ਦੇ ਵਿੱਚ ਐਕਸ਼ਨ ਤਾਂ ਜ਼ਰੂਰ ਕਰ ਰਿਹਾ, ਪਰ ਹਜੇ ਤੱਕ ਚਿੱਟਾ ਮਾੜਾ ਮੋਟਾ ਘੱਟ ਗਿਆ ਪਿੰਡਾਂ 'ਚ, ਚੰਗੀ ਗੱਲ ਆ। ਪਰ ਉਹੀ ਸਾਡੇ ਜਿਹੜੀ ਹੁਣ ਦੀ ਮੰਡੀਰ ਆ, ਜਿਵੇਂ ਸਾਡੇ ਪੰਜਾਬ ਦੇ ਵਿੱਚ ਆਹ ਸਨੇਚਰ ਕਹਿੰਦੇ ਆ ਜਿਹਨੂੰ, ਕੋਈ ਪ੍ਰੈਗਾ ਕਹਿੰਦਾ, ਕੋਈ ਸਨੇਚਰ ਕਹਿੰਦਾ, ਗੋਲੀਆਂ ਹਸਪਤਾਲ ਵਾਲੀ ਗੋਲੀ ਇਹ ਬਹੁਤ ਮਾਰਦੀ ਹੈਗੀ, ਬਜ਼ੁਰਗਾਂ ਨੂੰ ਤਾਂ ਮਾਰਦੀ ਮਾਰਦੀ ਆ, ਨੌਜਵਾਨੀ ਨੂੰ ਖਤਮ ਕਰਦੀ ਆ। ਇਹ ਤੋਂ ਬਾਅਦ ਕਿਸੇ ਦੇ ਜਵਾਕ ਚਵੂਕ ਨਹੀਂ ਹੋਊਗਾ। ਜਿਹੜੀ ਹੁਣ ਦੀ ਮੰਡੀਰ ਆ, ਜੇ 4 ਸਾਲ ਗੋਲੀ ਖਾ ਕੇ ਦੋ ਗੋਲੀਆਂ ਮਿਲਦੀਆਂ, ਜੇ ਦੋ ਖਾਂਦਾ ਜਿਹੜਾ ਉਹਦਾ ਤਾਂ ਜਮਾਂ ਸੱਤਿਆਨਾਸ਼ ਹੀ ਆ, ਕੰਮ ਕਰਦਾ ਨਹੀਂ ਰਹਿੰਦਾ ਬੰਦਾ ਉਦੋਂ ਬਾਅਦ। ਕਿਉਂਕਿ ਇਹ ਅਸੀਂ ਖੁਦ ਦੇਖਦੇ ਆ ਇੱਥੇ ਸਾਡੇ ਜਿਹੜੇ ਨੌਜਵਾਨੀ ਖੁਦ ਕਈ ਤਾਂ ਸਰਿੰਜਾਂ ਦੇ ਵਿੱਚ ਘੋਲ ਘੋਲ ਕੇ ਲਾਉਂਦੇ ਆ, ਪੰਨੀਆਂ ਤੇ ਲਾਉਂਦੇ ਆ ਇਹਨੂੰ ਸਾਡੇ ਹੀ ਪੰਜਾਬ ਦੇ ਵਿੱਚ। ਉਦੋਂ ਦਿਲ ਦੁਖੀ ਹੁੰਦਾ ਵੀ ਕਿੱਧਰ ਗਈਆਂ ਸਰਕਾਰਾਂ। ਇੱਕ ਪਾਸੇ ਤੁਸੀਂ ਇੱਧਰ ਨਾਲੋਂ ਤਾਂ ਭੁੱਕੀ ਡੋਡਿਆਂ ਦੀ ਖੇਤੀ ਕਰੋ ਲਾਗੂ ਪੰਜਾਬ 'ਚ ਜੇ ਨੌਜਵਾਨੀ ਬਚਾਉਣੀ ਹੈ ਤਾਂ। ਬਸ ਇਹੀ ਗੱਲਾਂ ਕਰਨੀਆਂ ਸੀ ਬਈ। ਜਦੋਂ ਕੁਝ ਇਹੋ ਜਿਹਾ ਸਾਡੇ ਪੰਜਾਬ 'ਚ ਕੁਝ ਦੇਖਦੇ ਆ, ਵੀਡੀਓ ਸਾਹਮਣੇ ਆਉਂਦੀ ਆ, ਤਾਂ ਖੂਨ ਖੌਲਦਾ। ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ, ਪੰਜਾਬ ਦੇ ਰਹਿਣ ਵਾਲੇ ਆ, ਜੰਮੇ ਪਲੇ ਆ। ਤੇ ਅੱਜ ਹੁਣ ਜਿਹੜੀ ਵੀਡੀਓ ਦੇਖੀ ਕਿਸਾਨਾਂ ਨੂੰ ਲੈ ਕੇ, ਬਜ਼ੁਰਗ ਉਹ ਵਿਚਾਰਾ ਕਹਿੰਦਾ ਵੀ ਮੇਰੇ ਤਾਂ ਲੱਤਾਂ ਗੋਡੇ ਭੰਨ ਰੱਖਿਆ, ਫਿਰ ਤੋਂ ਦੁਬਾਰੇ ਵਗ ਗਿਆ ਪੱਟੀਆਂ ਪੁੱਟੀਆਂ ਕਰਾ ਕੇ ਇਹ ਧਰਨੇ ਦੇ ਵਿੱਚ। ਅੰਦੋਲਨ ਫਿਰ ਤੋਂ ਸ਼ੁਰੂ ਹੋਊਗਾ, ਇਹ ਸੱਚੀ ਹੈ ਗੱਲ। ਤਾਂ ਜਿਹੜੀ ਬਈ ਹੁਣ ਤੱਕ ਦੀ ਵੀਡੀਓ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੁਹਾਡਾ ਇਸ ਮਾਮਲੇ ਬਾਰੇ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਕਰਨਾ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।